ਸਹੀ ਦੱਸਦੇ ਸੀ ਕਿ ਵੀ ਪਾਲਿਸੀ ਬਹੁਤ ਵਧੀਆ, ਇਸ ਕਰਕੇ ਅਸੀਂ ਤੁਹਾਡੇ ਦੇ ਉੱਤੇ ਲਾਗੂ ਕਰ ਰਹੇ ਹਾਂ। ਸੋ ਹੁਣ ਇਹ ਕੀ ਕਿਸਾਨਾਂ ਦੀ ਪ੍ਰਤੀਕਿਰਿਆ ਇਸ ਉੱਪਰ?
ਹਾਲੇ ਵੀ ਉਹ ਇਨਸਿਸਟ ਕਰਦੇ ਨੇ ਵੀ ਕਿਤੇ ਸਾਨੂੰ ਸ਼ੰਕਾ ਹੈ ਕਿਤੇ ਦੁਬਾਰਾ ਸ਼ਕਲ ਬਦਲ ਕੇ ਫੇਰ ਇਦਾਂ ਦੀ ਪਾਲਿਸੀ ਆ ਸਕਦੀ ਹੈ। ਉਹਨਾਂ ਦਾ ਬਾਰ-ਬਾਰ ਪਾਲਿਸੀ ਦੀਆਂ ਸਿਫਤਾਂ ਕਰਨਾ ਇਹ ਦਰਸਾਉਂਦਾ ਹੈ ਵੀ ਹਾਲੇ ਉਹਨਾਂ ਦਾ ਮਨ ਸਾਫ਼ ਨਹੀਂ, ਉਹਨਾਂ ਨੂੰ ਆਪਣਾ ਮਨ ਸਾਫ਼ ਕਰਨਾ ਚਾਹੀਦਾ।
ਮੈਂ ਇਸ 'ਚ ਕੰਗ ਸਾਹਿਬ ਇੱਕ ਚੀਜ਼ ਪਾਉਣੀ ਚਾਹੁੰਦਾ। ਐਕਚੁਅਲੀ ਇਸ ਦੇਸ਼ ਦੇ ਵਿੱਚ ਵਰਲਡ ਬੈਂਕ ਦਾ ਜਿਹੜਾ ਅਰਬਨਾਈਜੇਸ਼ਨ ਦਾ ਜਿਹੜਾ ਮਾਡਲ ਹੈ, ਉਹ ਲਾਗੂ ਕੀਤਾ ਜਾ ਰਿਹਾ, ਔਰ ਇਹਦੇ ਪਿੱਛੇ ਵੱਡੀਆਂ ਮਲਟੀਨੈਸ਼ਨਲ ਤੇ ਇਸ ਦੇਸ਼ ਦਾ ਜਿਹੜਾ ਕਾਰਪੋਰੇਟ ਹੈ, ਉਹਨਾਂ ਦੀ ਲੋੜ ਹੈ ਕਿ ਸਰਵਿਸ ਸੈਕਟਰ ਦੇ ਜ਼ਰੂਰਤਾਂ 'ਚ ਉਹ ਸ਼ਹਿਰੀਕਰਨ ਜਿਹੜਾ ਵਧਾਉਣਾ ਚਾਹੁੰਦੀਆਂ। ਚਾਹੀਦਾ ਇਹ ਹੈ ਕਿ ਸਾਡੇ ਪਿੰਡਾਂ ਨੂੰ ਸ਼ਹਿਰਾਂ ਵਰਗੀਆਂ ਸਹੂਲਤਾਂ ਦੇਣ। ਚਾਹੀਦਾ ਇਹ ਹੈ, ਹੋ ਉਲਟ ਰਿਹਾ। ਔਰ ਉਸੇ ਚੋਂ 2013 ਦਾ ਜਿਹੜਾ ਮੈਂ ਪਹਿਲਾਂ ਗੱਲ ਕਹਿ ਕੇ ਹਟਿਆ, ਲਾਰ ਐਕਟ ਇੱਕ ਕਿਸਮ ਦਾ ਬਾਈਪਾਸ ਕੀਤਾ ਜਾ ਰਿਹਾ। ਭਾਜਪਾ ਹਰਿਆਣੇ 'ਚ ਇਸੇ ਪਾਲਿਸੀ ਤਹਿਤ ਤੇ ਮੱਧ ਪ੍ਰਦੇਸ਼ 'ਚ ਇਸੇ ਪਾਲਿਸੀ ਤਹਿਤ ਜ਼ਮੀਨ ਅਕਵਾਇਰ ਕਰਨ ਜਾ ਰਹੀ ਹੈ, ਜ਼ਮੀਨ ਖੋਹਣ ਜਾ ਰਹੀ ਹੈ। 35,000 ਏਕੜ ਹੈ ਉੱਥੇ। ਇਸ ਕਰਕੇ ਸਾਰੀਆਂ ਬੀਜੇਪੀ ਰੂਲਡ ਸਟੇਟ ਨੇ, ਹਰਿਆਣੇ 'ਚ ਵੀ ਬੀਜੇਪੀ ਹੈ, ਮੱਧ ਪ੍ਰਦੇਸ਼ 'ਚ ਵੀ ਹੈ।
ਸਾਰੀਆਂ ਬੀਜੇਪੀ ਰੂਲ।
ਇਸ ਕਰਕੇ ਜਦੋਂ ਕੋਈ ਇਸ ਤਰ੍ਹਾਂ ਦਾ ਕੋਈ ਦੋਹਰਾ ਕਿਰਦਾਰ ਦਿਖਾ ਕੇ ਸਿਹਰਾ ਬੰਨਣ ਦੀ ਕੋਸ਼ਿਸ਼ ਕਰੂਗਾ, ਲੋਕ ਸਭ ਸਮਝਦੇ ਹੁੰਦੇ ਨੇ। ਇਸੇ ਕਰਕੇ ਅਸੀਂ 2013 ਦੇ ਐਕਟ ਬਾਰੇ ਬਹੁਤ ਸਪਸ਼ਟ ਗੱਲ ਕੀਤੀ ਹੈ ਕਿ ਇਸ ਐਕਟ ਦੀਆਂ ਲੋਕ ਪੱਖੀ ਮੱਦਾਂ ਨੂੰ ਕਾਰਪੋਰੇਟ ਪਾਸੇ ਕਰਾਉਣਾ ਚਾਹੁੰਦਾ। ਔਰ ਇਹ ਜਦੋਂ land pooling ਪਾਲਿਸੀ ਦਾ ਜਦੋਂ ਲਿਆਂਦਾ ਹੈ ਖਰੜਾ, 8 ਪੇਜਾਂ ਦਾ ਜਿਹੜਾ ਖਰੜਾ ਪਬਲਿਕ ਡੋਮੇਨ 'ਚ ਹੈ, ਉਹਦੇ ਪਹਿਲੇ ਪੈਸੇਜ 'ਚ ਹੀ ਇਹ ਹੈ ਕਿ ਲੈਂਡ ਐਕੁਜੀਸ਼ਨ ਨਾਲ ਜੁੜੀਆਂ ਹੋਈਆਂ ਜਿਹੜੀਆਂ ਡਿਫੀਕਲਟੀਜ਼ ਨੇ ਜਾਂ ਜਿਹੜੀਆਂ ਕੋਈ ਉਹਦੀਆਂ ਪ੍ਰੋਬਲਮਸ ਨੇ, ਉਹਨਾਂ ਦਾ ਬਦਲ ਇਹਨਾਂ ਨੇ ਇਹ land pooling ਪਾਲਿਸੀ ਲੱਭੀ ਹੈ। ਇਹ ਲੈਂਡ ਗ੍ਰੈਬਿੰਗ ਸੀ ਇੱਕ ਕਿਸਮ ਨਾਲ। ਜਿਹੜਾ ਸੰਘਰਸ਼ ਨਾਲ ਕੁਝ ਅਸੀਂ ਹਾਸਲ ਕੀਤਾ ਸੀ ਕਿ ਲੋਕਾਂ ਨੂੰ ਕੁਝ ਨਿਆਂ ਮਿਲ ਜੂਗਾ, ਉਸ ਨੂੰ ਦਰਕਨਾਰ ਕਰਨ ਦੀ ਕੋਸ਼ਿਸ਼ ਹੈ। ਔਰ ਜੇ ਅੱਗੇ ਵੀ ਕੋਈ ਸਰਕਾਰ ਕਰੂਗੀ ਤਾਂ ਉਸ ਨੂੰ ਸਖਤ ਵਿਰੋਧ ਦਾ ਸਾਹਮਣਾ ਜਿਹੜਾ ਕਰਨਾ ਪਊ।
ਤੁਹਾਨੂੰ ਲੱਗਦਾ ਨਹੀਂ ਵੀ ਜਿਵੇਂ ਸ਼ੁਰੂਆਤ ਇਸ ਤੋਂ ਹੀ ਹੋਈ ਸੀ, ਸਭ ਤੋਂ ਪਹਿਲਾਂ ਜਿਹੜੇ ਸ਼ੰਭੂ ਖਨੌਰੀ ਮੋਰਚੇ ਢਾਏ ਗਏ, ਉਸ ਤੋਂ ਬਾਅਦ ਤੁਹਾਨੂੰ ਘਰਾਂ ਚੋਂ ਨਿਕਲਣ ਦਿੱਤਾ ਗਿਆ ਜਦੋਂ ਤੁਸੀਂ ਚੰਡੀਗੜ੍ਹ ਆਉਣਾ ਸੀ, ਤੁਹਾਨੂੰ ਲੱਗਦਾ ਵੀ ਸ਼ੁਰੂਆਤ ਉੱਥੋਂ ਹੋਈ ਸੀ ਵੀ ਕਿਵੇਂ ਕਿਸਾਨਾਂ ਨੂੰ ਦਬਾਇਆ ਜਾਵੇ ਔਰ ਉਸ ਤੋਂ ਬਾਅਦ land pooling ਪਾਲਿਸੀ ਜਿਹੜੀ ਥੱਪ ਦਿੱਤੀ ਜਾਵੇ ਉੱਤੇ ਵੀ ਹੁਣ ਘਰੋਂ ਤਾਂ ਬਾਹਰ ਨਿਕਲ ਨਹੀਂ ਸਕਦੇ, ਅੰਦੋਲਨ ਕਰ ਨਹੀਂ ਸਕਦੇ, ਜਿਵੇਂ ਮਰਜ਼ੀ ਚਲਾਈ ਚੱਲੋ?
ਸਰਕਾਰ ਦੀ, ਆਮ ਆਦਮੀ ਪਾਰਟੀ ਦੀ ਦਿੱਲੀ 'ਚ ਹਾਰ ਤੋਂ ਬਾਅਦ ਪਾਲਿਸੀ 'ਚ ਸ਼ਿਫਟ ਸੀ। ਇਸ ਕਰਕੇ ਉਹਨਾਂ ਨੇ ਕਾਰਪੋਰੇਟ ਦਾ ਏਜੰਡਾ ਬਹੁਤ ਤੇਜ਼ੀ ਨਾਲ ਅੱਗੇ ਵਧਾਇਆ। ਪਰ ਪੰਜਾਬ ਦੇ ਲੋਕ ਦਿੱਲੀ ਦੇ ਪਹਿਲੇ ਇਤਿਹਾਸਕ ਅੰਦੋਲਨ 'ਚ ਜੋ ਜਿੱਤ ਕੇ ਆਏ ਨੇ, ਜੋ ਉਹਨਾਂ ਦੀ ਚੇਤਨਾ 'ਚ ਬਸਿਆ ਕਿ ਕਾਰਪੋਰੇਟ ਸਾਡੀਆਂ ਜ਼ਮੀਨਾਂ ਨੂੰ, ਸਾਡੇ ਪਿੰਡਾਂ ਨੂੰ ਉਜਾੜ ਦਊਗਾ, ਇਹਦਾ ਸਖਤ ਰੈਜ਼ਿਸਟੈਂਸ ਹੋਊਗੀ। ਔਰ ਉਸੇ ਦਾ ਪ੍ਰਗਟਾਵਾ ਇਸ ਦੂਜੇ ਅੰਦੋਲਨ 'ਚ ਵੀ ਹੋਇਆ, ਇਸ ਅੰਦੋਲਨ 'ਚ ਵੀ ਹੋਇਆ, ਔਰ ਇਸੇ ਅੰਦੋਲਨ ਕਰਕੇ ਸਰਕਾਰ ਪਿੱਛੇ ਹਟੀ ਹੈ। ਸਰਕਾਰ ਲੋਕਾਂ ਦੇ ਵਿੱਚ ਫੈਲ ਰਹੇ ਰੋਹ ਤੋਂ ਡਰ ਕੇ ਪਿੱਛੇ ਹਟੀ ਹੈ।
ਅਸੀਂ ਇਹ ਨਹੀਂ ਕਹਿੰਦੇ ਕਿ ਉਹਨਾਂ ਨੇ ਕਾਰਪੋਰੇਟ ਦਾ ਏਜੰਡਾ ਛੱਡ ਦਿੱਤਾ, ਪਰ ਸਰਕਾਰ ਨੂੰ ਘੱਟੋ ਘੱਟ ਇਹ ਸਮਝ ਆ ਗਿਆ ਕਿ ਇਹਦੀ ਸਿਆਸੀ ਕੀਮਤ ਦੇਣੀ ਪੈਣੀ ਹੈ, ਇਸ ਕਰਕੇ ਪਿੱਛੇ ਹਟੇ।
ਰਵਿੰਦਰ ਭਾਈ, ਇੱਕ ਇਹ ਸਥਿਤੀ ਵੀ ਸਪਸ਼ਟ ਕਰੋ। ਇਹਨਾਂ ਨੇ ਕੀਤੀ ਹੈ ਸਭ ਤੋਂ ਤੱਕ ਦਾ ਸਮਾਂ ਤਾਂ ਦਿੱਤਾ ਹੈ, ਜਿਹੜਾ 20 ਤਰੀਕ ਤੱਕ ਸਰਕਾਰ ਕੈਬਨਿਟ ਸੱਦ ਕੇ ਇਹਨੂੰ ਨੋਟੀਫਿਕੇਸ਼ਨ ਡੀ ਨੋਟੀਫਾਈ ਕਰੇ ਜਾਂ ਆਪਣੀ ਸਥਿਤੀ ਸਪਸ਼ਟ ਕਰੇ, ਇਹ ਜਿਹੜੀ ਸਪਸ਼ਟ ਕਰੇ।
ਨੇ ਜਦੋਂ ਇਹ ਸਾਰੀਆਂ ਗੱਲਾਂ ਸਪਸ਼ਟ ਹੋ ਗਈਆਂ ਤਾਂ ਫਿਰ 24 ਨੂੰ ਅਸੀਂ ਇਹਨਾਂ ਬਾਰੇ ਜਿਹੜਾ ਨੈਕਸਟ ਪ੍ਰੋਗਰਾਮ ਹੋਰ ਮੁੱਦਿਆਂ ਤੇ ਦਵਾਂਗੇ, ਇਹਦੇ ਤੇ ਨਹੀਂ ਦਵਾਂਗੇ। ਜੇ ਇਹ ਸਪਸ਼ਟ ਨਹੀਂ ਕਰਦੇ ਤਾਂ ਫਿਰ ਇਹਨਾਂ ਬਾਰੇ ਵੀ ਪ੍ਰੋਗਰਾਮ ਜਿਹੜਾ ਨੈਕਸਟ ਕੋਰਸ ਆਫ ਐਕਸ਼ਨ ਜਿਹੜਾ 24 ਨੂੰ ਐਲਾਨ ਕੀਤਾ ਜਾਊ, ਔਰ ਜੇ ਇਹ ਕਰ ਦਿੰਦੇ ਨੇ ਤਾਂ ਉਹ ਜੇਤੂ ਰੈਲੀ ਹੋਊਗੀ।
ਰਾਜੇਵਾਲ ਸਾਹਿਬ, ਕਹਿਣ ਦਾ ਭਾਵ ਹੈ ਵੀ
ਸਰ, ਇੱਕ ਸੈਕਿੰਡ, ਤੁਹਾਨੂੰ ਸ਼ੰਕਾ ਕਿਉਂ ਹੈ? ਤੁਹਾਨੂੰ ਸਰਕਾਰ ਕੇ ਅਗਰ ਸਰਕਾਰ ਨੇ ਕੋਈ ਨੋਟੀਫਾਈ ਕਰਤਾ, ਉਹਨੇ ਕਿਹਾ ਅਸੀਂ ਪਾਲਿਸੀ ਵਾਪਸ ਲੈ ਰਹੇ, ਤੁਹਾਨੂੰ ਸ਼ੰਕਾ ਕਿਉਂ ਹੈ ਕਿ ਉਹ ਡੀ ਨੋਟੀਫਾਈ ਨਹੀਂ ਕਰਾਂਗੇ? ਸ਼ੰਕਾ ਦਾ ਕਾਰਨ ਕੀ ਹੈ?
ਸਰਕਾਰਾਂ ਕਹਿ ਕੇ ਮੁੱਕਰ ਜਾਣ।
ਸ਼ੰਕਾ ਦਾ ਕਾਰਨ ਇਸ ਕਰਕੇ ਹੈ ਕਿ ਸਰਕਾਰ ਬਹੁਤ ਵਾਰੀ ਸਾਡੇ ਨਾਲ ਪਹਿਲਾਂ ਵੀ ਚੀਜ਼ਾਂ ਮੰਨ ਕੇ ਲਾਗੂ ਨਹੀਂ ਕਰਦੀ ਰਹੀ। ਇਸ ਕਰਕੇ ਅਸੀਂ ਸਮਝਦੇ ਹਾਂ ਕਿ ਇਸ ਮਾਮਲੇ 'ਚ ਕੈਬਨਿਟ 'ਚੋਂ ਜਿਸ ਤਰ੍ਹਾਂ ਉਹਨਾਂ ਨੇ ਇਹਦੀ ਨੋਟੀਫਿਕੇਸ਼ਨ ਕੀਤੀ ਹੈ, ਉਸੇ ਢੰਗ ਨਾਲ ਜੇ ਰੱਦ ਕਰ ਦੇਗੀ ਤਾਂ ਮਨਸ਼ਾ ਸਾਫ਼ ਹੋ ਜਾਏਗੀ, ਕੋਈ ਪ੍ਰੋਬਲਮ ਨਹੀਂ ਸਾਨੂੰ। ਇਸੇ ਕਰਕੇ ਅਸੀਂ ਟੈਕਨੀਕਲ ਪੁਆਇੰਟ ਉਠਾਇਆ। 14/5 ਦਾ ਬਿਆਨ ਹੈ ਨਾ, ਚਾਰ ਲਾਈਨਾਂ ਦੇ ਬਿਆਨ 'ਚ 14/5 ਦੀ ਪਾਲਿਸੀ ਦਾ ਜ਼ਿਕਰ ਹੈ। 4/6 ਦੀ ਪਾਲਿਸੀ 'ਚ 14/5 ਦੀ ਕੰਟੀਨਿਊਟੀ ਨਹੀਂ ਲਿਖੀ ਹੋਈ ਹੈ, ਟੈਕਨੀਕਲ ਐਸਪੈਕਟ ਹੈ। ਔਰ ਜੇ 4/6 ਦੀ ਪਾਲਿਸੀ ਦਾ ਜ਼ਿਕਰ ਨਹੀਂ ਹੈ ਪ੍ਰੈਸ ਬਿਆਨ, ਤਾਂ ਉਹ ਲੀਗਲੀ ਸਟੈਂਡ ਕਰਦੀ ਹੈ ਹਾਲੇ ਇਸ ਮਾਮਲੇ 'ਚ। ਇਹ ਨੁਕਤਾ ਜਿਹੜਾ ਇੰਪੋਰਟੈਂਟ ਨੁਕਤਾ ਹੈ।
20 ਤਰੀਕ ਤੁਸੀਂ ਇਹ ਕਹਿੰਦੇ ਹੋ ਵੀ ਸਥਿਤੀ ਸਪਸ਼ਟ ਕਰੇ, ਜਾਂ ਦੂਸਰੀ ਚੀਜ਼ 20 ਤਰੀਕ ਤੱਕ ਤੁਸੀਂ ਕਹਿੰਦੇ ਹੋ ਵੀ ਕੈਬਨਿਟ ਸੱਦ ਕੇ ਇਹਨੂੰ ਰੱਦ ਕਰੇ? ਦੋ ਪੁਆਇੰਟ ਨੇ ਜੀ।
ਨਹੀਂ ਜੀ, 20 ਦੀ ਮੈਂ ਕਰਦਾ ਜੱਜ ਸਾਹਿਬ, 20 ਤਰੀਕ ਦੀ ਯਾਰ ਸਾਡੀ ਤਿਆਰੀ ਹੈ, ਤਿਆਰੀ ਦੀ ਮੀਟਿੰਗ ਹੈ ਅਗਲੇ ਪ੍ਰੋਗਰਾਮ ਦੀ, ਅਸੀਂ ਉਹਦੀ ਤਿਆਰੀ ਕਰਾਂਗੇ।
ਇੱਥੇ ਲਓ, ਨੇੜੇ ਨੂੰ ਹੋ ਗਈ।
ਜੇ ਫਰਜ਼ ਕਰ ਲਓ ਹਾਲਤਾਂ ਬਦਲ ਜਾਂਦੀਆਂ ਨੇ, ਜਿਹੜੇ ਤਕਨੀਕੀ ਨੁਕਸ ਨੇ, ਜੇ ਸਾਨੂੰ ਸਾਡੀ ਤਸੱਲੀ ਹੁੰਦੀ ਹੈ ਉਹਨਾਂ ਤੇ, ਫਿਰ ਅਸੀਂ ਉਹ 24 ਤਰੀਕ ਨੂੰ 25 ਵੱਡੀ ਰੈਲੀ, ਜੇਤੂ ਰੈਲੀ ਕਰਾਂਗੇ। ਜੇ ਫਰਜ਼ ਕਰ ਲਓ ਸਾਡੀਆਂ ਤਕਨੀਕੀ ਨੁਕਸ ਦੂਰ ਨਹੀਂ ਹੁੰਦੇ, ਫਿਰ ਅਗਲੇ ਸੰਘਰਸ਼ ਦਾ ਐਲਾਨ ਕਰਾਂਗੇ, 24 ਦਾ ਪ੍ਰੋਗਰਾਮ ਸਟੈਂਡ ਕਰ।
ਇਹਦੇ 'ਚ ਫਰਕ ਕੀ ਲੱਗਦਾ ਤੁਹਾਨੂੰ? ਤੁਸੀਂ ਕਿਹਾ ਕਿ ਮਈ ਦੇ 14 ਮਈ ਵਾਲੀ ਗੱਲ ਹੋਈ ਹੈ, 4 ਜੂਨ ਵਾਲੀ ਗੱਲ ਨਹੀਂ ਹੋਈ, ਪਰ ਉਸ ਤੋਂ ਬਾਅਦ ਤਾਂ ਅਮੈਂਡਮੈਂਟਸ ਆਈਆਂ ਉਸ ਪਾਲਿਸੀ ਦੇ ਅੰਦਰ ਕਿ ਸਾਨੂੰ ਕਿਸਾਨਾਂ ਦੇ ਜੋ ਸਰਕਾਰ ਦੀ ਵਰਡਿੰਗ ਹੁੰਦੀ ਸੀ ਕਿ ਕਿਸਾਨਾਂ ਦੇ ਸੁਝਾਅ ਆਉਂਦੇ ਰਹੇ, ਅਸੀਂ ਉਹਨੂੰ ਅਮੈਂਡ ਕਰਦੇ ਰਹੇ, ਉਹਨਾਂ ਦੇ ਵਿੱਚ ਕਈ ਚੀਜ਼ਾਂ ਉਸ ਤੋਂ ਬਾਅਦ ਵੀ ਲੋਕਾਂ ਦੇ ਵਿੱਚ
ਇਸ 'ਚ ਟੈਕਨੀਕਲ ਲੀਗਲ ਟਰਮ ਹੈ। ਜੇ ਤਾਂ ਉਹਦੀ ਅਮੈਂਡਮੈਂਟਸ 'ਚ ਚੀਜ਼ ਅੱਗੇ ਜਾਂਦੀ ਹੋਏਗੀ ਤਾਂ ਉਹ ਅਸੀਂ ਮੰਨ ਲਾਂਗੇ ਕਿ ਪ੍ਰਿੰਸੀਪਲ ਸੈਕਟਰੀ ਦਾ ਜਿਹੜਾ ਬਿਆਨ ਹੈ ਕਿ ਸਬਸਕੁਐਂਟ ਜਿਹੜੀਆਂ ਅਮੈਂਡਮੈਂਟਸ ਨੇ, ਪਰ ਜਦੋਂ ਉਹਦੇ 'ਚ 4/6 ਦੀ ਪਾਲਿਸੀ 'ਚ 14/5 ਦਾ ਜ਼ਿਕਰ ਹੀ ਨਹੀਂ ਹੈ, ਤਾਂ ਇਹ ਕੱਲ੍ਹ ਨੂੰ ਸਰਕਾਰ ਸਾਨੂੰ ਬਿਲਕੁਲ ਕਹਿ ਦੂਗੀ ਵੀ ਅਸੀਂ ਤਾਂ 14/6 ਵਾਲੀ ਮਈ ਵਾਲੀ ਰੱਦ ਕੀਤੀ ਹੈ, ਜੂਨ ਵਾਲੀ ਤਾਂ ਸਟੈਂਡ ਕਰਦੀ ਹੈ। ਇਹ ਟੈਕਨੀਕਲ ਪੁਆਇੰਟ ਨੇ। ਸਾਵਧਾਨੀ ਤੇ ਚੌਕਸੀ ਅਸੀਂ ਦਿੱਲੀ ਅੰਦੋਲਨ ਵੇਲੇ ਵੀ ਰੱਖੀ ਸੀ। ਮੋਦੀ ਸਾਹਿਬ ਨੇ ਤਾਂ ਐਲਾਨ ਕਰ ਦਿੱਤਾ ਸੀ, ਅਸੀਂ ਉਦੋਂ ਵੀ ਕਿਹਾ ਸੀਗਾ ਕਿ ਜਿਸ ਪਾਰਲੀਮੈਂਟ ਚੋਂ ਲਿਆਏ ਆ ਉਸੇ ਚੋਂ ਰੱਦ ਕਰੋ। ਇਹ ਸਾਵਧਾਨੀ ਸਾਡੀ ਫਰਜ਼ ਹੈ ਸੰਯੁਕਤ ਕਿਸਾਨ ਮੋਰਚੇ ਦਾ, ਪੰਜਾਬ ਦੇ ਲੋਕਾਂ ਪ੍ਰਤੀ, ਪੰਜਾਬ ਦੇ ਕਿਸਾਨਾਂ ਪ੍ਰਤੀ। ਇਹ ਆਪਣਾ ਫਰਜ਼ ਅਸੀਂ ਨਿਭਾਵਾਂਗੇ।
ਐਮਐਸਪੀ ਵਾਲਾ ਜੋ ਡਿਮਾਂਡ ਸੀਗੀ ਕਿਸਾਨਾਂ ਦੀ, ਵੱਡਾ ਸੰਘਰਸ਼ ਹੋਇਆ ਗਿਆ, ਉਹ ਹੁਣ ਕਿੱਥੇ ਸਟੈਂਡ ਕਰਦਾ, ਉਹਦੇ ਲਈ ਕੀ?
ਉਹ ਯਾਰ ਉਹ ਅੱਡ ਗੱਲਾਂ ਨੇ।
ਲੜਾਈ ਚੱਲਦੀ ਹੈ।
ਉਹ ਚੱਲਦਾ ਰਹੂ, ਪਹਿਲਾਂ ਇਹਨੂੰ ਨਿਬੇੜ ਲਈਏ।
ਆ ਨਿਬੇੜ।
ਅੱਜ ਵੀ
ਇੱਕ KMM ਤੋਂ ਤੁਹਾਨੂੰ ਏਕਤਾ ਲਈ ਵੀ ਸੱਦਾ ਦਿੱਤਾ ਸੀ।
ਉਹ ਚੱਲ ਅੱਡ ਗੱਲਾਂ ਨੇ ਯਾਰ।
ਜਿਵੇਂ
26 ਨੂੰ।
ਰਾਤੀ ਵੀ ਜਿਹੜੇ ਮੰਤਰੀਆਂ ਦੇ ਬਿਆਨ ਆ ਰਹੇ ਨੇ, ਅਜੇ ਹੁਣ ਵੀ ਅਜੇ ਇੱਕ ਆਪਣਾ ਚੇਂਜ ਹੀ ਬਣਾ ਰਹੀ ਹੈ। ਜਿੰਨੇ ਵੀ ਮੰਤਰੀ ਨੇ ਉਹ ਸਾਰੀ ਹੁਣ ਗੁਣਗਾਨ ਤਾਂ ਗਾ ਰਹੇ ਨੇ ਪਾਲਿਸੀ ਬਹੁਤ ਵਧੀਆ ਜੀ, ਬਹੁਤ ਵਧੀਆ, ਪਰ ਕਹਿੰਦੇ ਪਰ ਅਸੀਂ ਕਿਸਾਨਾਂ ਦੇ ਜਾਂ ਲੋਕਾਂ ਦੇ ਦੁੱਖ ਨੂੰ ਦੇਖਦੇ ਹੋਏ ਅਸੀਂ ਇਹਨੂੰ ਵਾਪਸ ਲੈ ਰਹੇ।
ਇਹੀ ਆਪਣੇ ਆਪ 'ਚ ਇੱਕ ਸ਼ੰਕਾ ਹੈ। ਹਾਂ,
ਮੋਦੀ ਸਾਹਿਬ ਨੇ ਉਦੋਂ ਕਿਹਾ ਸੀ ਵੀ ਕਾਨੂੰਨ ਤਾਂ ਚੰਗੇ ਹੀ, ਸਮਝਾ ਨਹੀਂ ਸਕੇ। ਇਹਨਾਂ ਦਾ ਬਿਆਨ ਇਹ ਹੈ ਕਿ ਪਾਲਿਸੀ ਤਾਂ ਚੰਗੀ ਸੀਗੀ ਪਰ ਕਿਸਾਨਾਂ ਨੂੰ ਪਸੰਦ ਨਹੀਂ ਆਈ।
ਸੇਮ ਹੀ।
ਜਨਤਾ ਦੀ ਆਵਾਜ਼ ਨੂੰ ਸਹੀ ਢੰਗ ਨਾਲ ਜੇ ਸਾਰੇ ਲੈ ਲੈਣ, ਮੋਦੀ ਸਾਹਿਬ ਇਸੇ ਚੋਂ ਨਵਾਂ ਖੇਤੀ ਖਰੜਾ ਲੈ ਕੇ ਆਏ ਸੀ ਜਿਹਨੂੰ ਅਸੀਂ ਪੰਜਾਬ 'ਚ ਸਰਕਾਰ ਨੂੰ ਕਹਿ ਕੇ ਵਿਧਾਨ ਸਭਾ 'ਚ ਰੱਦ ਕਰੋ। ਅਸੀਂ ਇਹ ਚਾਹੁੰਦੇ ਹਾਂ ਕਿ ਵੀ ਪ੍ਰੋ ਕਾਰਪੋਰੇਟ ਏਜੰਡਾ ਛੱਡ ਕੇ ਪੰਜਾਬ ਦੇ ਪਿੰਡਾਂ ਦਾ ਵਿਕਾਸ ਕਿਵੇਂ ਹੋਵੇ, ਉਹਨਾਂ ਨੂੰ ਸ਼ਹਿਰਾਂ ਵਰਗੀਆਂ ਸਹੂਲਤਾਂ ਕਿਵੇਂ ਮਿਲਣ, ਉਹਦੇ 'ਚ ਚੀਜ਼ਾਂ ਡਿਵੈਲਪ ਕਿਵੇਂ ਹੋਣ। ਮਾਡਲ ਇਹ ਹੋਣਾ ਚਾਹੀਦਾ, ਆਮ ਲੋਕ ਕੇਂਦਰ 'ਚ ਹੋਣੇ ਚਾਹੀਦੇ ਨੇ, ਕਾਰਪੋਰੇਟ ਕੇਂਦਰ 'ਚ ਨਹੀਂ ਹੋਣੇ।
ਰਾਜੇਵਾਲ ਸਾਹਿਬ, ਇੱਕ
ਮੈਂ ਇੱਕ ਹੋਰ ਗੱਲ, ਜਿਹੜਾ ਉਹ KMM ਵਾਲਾ ਸਵਾਲ ਸੀ, ਇਸ ਨੂੰ ਅਸੀਂ 20 ਤਰੀਕ ਨੂੰ ਆਪਣੀ ਅਗਲੀ ਮੀਟਿੰਗ 'ਚ ਇਹਦੇ ਤੇ ਵਿਚਾਰ ਕਰਾਂਗੇ। ਅੱਜ ਅਸੀਂ ਸਿਰਫ ਐਮਰਜੈਂਸੀ ਸਥਿਤੀ ਦੇ ਮੁਲਾਂਕਣ ਲਈ ਇਕੱਠੇ ਹੋਏ।
ਇੱਕ ਰਾਜੇਵਾਲ ਸਾਹਿਬ ਉਹ ਵੀ ਦੱਸ ਦਿਓ ਜਿਹੜਾ ਕੱਲ ਨੂੰ ਫ੍ਰੀ ਟ੍ਰੇਡ ਨੂੰ ਲੈ ਕੇ ਪੁਤਲੇ ਸਾੜਨੇ ਆ, ਵੀ ਕਿ ਮੋਦੀ ਸਰਕਾਰ ਤਾਂ ਵਾਰ-ਵਾਰ ਦਾਅਵਾ ਕਰ ਰਹੀ ਹੈ ਵੀ ਅਸੀਂ ਕਿਸਾਨਾਂ ਦੇ ਹਿੱਤ ਦੇ ਵਿੱਚ ਖੜੇ ਹਾਂ, ਕਿਸਾਨ ਅਸੀਂ ਉੱਥੇ ਨਹੀਂ ਝੁਕਾਂਗੇ, ਫਿਰ ਵੀ ਤੁਹਾਨੂੰ ਕੀ ਲੱਗਦਾ ਜੀ?
ਹਾਲੇ ਮੈਂ ਸਮਝਦਾ ਕਿ ਸਪਸ਼ਟ ਸਰਕਾਰ ਨੇ ਜਵਾਬ ਨਹੀਂ ਦਿੱਤਾ, ਹਾਲੇ ਗੱਲਬਾਤ ਜਾਰੀ ਹੈ, ਕਿਉਂਕਿ ਦਬਾਅ ਬਹੁਤ ਹੈ ਅਮਰੀਕਾ ਦਾ। ਇਹ ਬਾਂਹ ਮਰੋੜਨ ਵਾਲੀ ਗੱਲ ਕਰ ਰਹੇ ਨੇ ਤੇ ਜੇ ਇਸ ਤਰ੍ਹਾਂ ਦੀ ਗੱਲ ਕੱਲ੍ਹ ਨੂੰ ਹੋ ਗਈ, ਇਹ ਕਿਸਾਨਾਂ ਦਾ ਤਾਂ ਘਾਣ ਪੈ ਜਾਏਗਾ। ਇਸ ਕਰਕੇ ਅਸੀਂ ਉਹਨੂੰ ਜਦੋਂ ਤੱਕ ਕੰਪਲੀਟਲੀ ਸਰਕਾਰ ਕਹਿ ਨਹੀਂ ਦਿੰਦੀ ਵੀ ਅਸੀਂ ਬਿਲਕੁਲ ਹੀ ਨਹੀਂ ਕੋਈ ਸਮਝੌਤਾ ਕਰਦੇ, ਖੇਤੀ ਸੈਕਟਰ, ਡੇਅਰੀ ਸੈਕਟਰ ਇਹਦੇ ਵਿੱਚ ਬਿਲਕੁਲ ਨਹੀਂ ਆਏਗਾ, ਉਦੋਂ ਤੱਕ ਇਹ ਸਾਡਾ ਜਾਰੀ ਰਹੇਗਾ।
ਧੰਨਵਾਦ ਜੀ।